ਵਿਕਰਮਜੀਤ ਸਿੰਘ ਮਜੀਠੀਆ ਕਿਵੇਂ ਕੱਖਾਂ ਤੋਂ ਕਰੋੜਾਂ ਦਾ ਮਾਲਕ ਬਣ ਗਿਆ? ਪਰ ਕਈ ਲੋਕ ਅਜੇ ਵੀ ਆ ਜਿਹੜੇ ਕਹਿੰਦੇ ਕਿ ਮਜੀਠੀਆ ਜੱਦੀ ਸਰਦਾਰ ਆ, ਤੇ ਅਕਾਲੀ ਦਲ ਦੇ ਕਈ ਵੱਡੇ ਲੀਡਰ ਇਹ ਵੀ ਆਖ ਰਹੇ ਆ ਕਿ ਜਦੋਂ ਪੂਰੇ ਭਾਰਤ ਦੇ ਵਿੱਚ ਪੰਜ ਮਹਿੰਗੀਆਂ ਕਾਰਾਂ ਸੀ, ਉਦੋਂ ਕੱਲੇ ਵਿਕਰਮ ਕੋਲੇ, ਇਹਦੇ ਬਾਪ ਕੋਲੇ ਦੋ, ਉਹਨਾਂ ਚੋਂ ਕਾਰਾਂ ਇਹਨਾਂ ਦੇ ਪਰਿਵਾਰ ਕੋਲ ਸੀ। ਪਰ ਇਹ ਸਾਰੀ ਗੱਲ ਦਾ ਅੱਜ ਭਾਂਡਾ ਉਦੋਂ ਫੁੱਟ ਗਿਆ ਜਦੋਂ ਇੱਕ ਖਾਸ ਬੰਦਾ ਮਜੀਠੀਏ ਦਾ, ਪਰਿਵਾਰਕ ਬੰਦਾ ਹੀ ਕਹਿ ਦਈਏ, ਉਸ ਬੰਦੇ ਨੇ ਕੱਲੀ ਕੱਲੀ ਚੀਜ਼ ਜੋ ਜੋ ਇਹਨਾਂ ਦੇ ਕੋਲ ਸੀ ਉਹ ਚੀਜ਼ ਸਬੂਤਾਂ ਸਮੇਤ ਰੱਖਤੀ, ਤੇ ਆਪਾਂ ਤੈਨੂੰ ਸਬੂਤ ਵੀ ਦੇਵਾਂਗੇ ਕੀ ਕੁਛ ਸੀ ਇਹਨਾਂ ਕੋਲੇ, ਕੀ ਇਹਨਾਂ ਦਾ ਬੈਕਗ੍ਰਾਉਂਡ। ਜਾਣਨਾ ਚਾਹੁੰਦਾ ਹਰ ਇੱਕ ਬੰਦਾ ਇਹਨਾਂ ਦੇ ਪਰਿਵਾਰ ਦੀ ਕਹਾਣੀ, ਕਿਉਂਕਿ ਜਿਹੜੇ ਅੱਜ ਵੇਖਦਾ ਵਿਕਰਮਜੀਤ ਮਜੀਠੀਏ ਨੂੰ, ਦੋ ਢਾਈ ਕਰੋੜ ਦੀ ਗੱਡੀ ਆ ਉਹਦੇ ਕੋਲੇ, ਇੱਕ ਨਹੀਂ ਉਹ ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਤੇ ਮਹਿੰਗੇ ਘਰ ਆ, ਹੋਰ ਕਲੋਨੀਆਂ ਜਿਹੜੀਆਂ ਆਪਾਂ ਕਹਿੰਦੇ ਆ ਵੀ ਕਲੋਨੀਆਂ ਕੱਟੀਆਂ ਹੋਈਆਂ, ਮਾਲ ਆ, ਬੜਾ ਕੁਝ ਅੱਜ ਉਹਨਾਂ ਕੋਲੇ। ਅੱਜ ਅਗਲਾ ਵੇਂਹਦਾ ਇਹਨਾਂ ਦੀ ਠਾਠ ਬਾਠ ਤੇ ਲੋਕਾਂ ਨੂੰ ਲੱਗਦਾ ਕਿਤੇ ਇਹਨਾਂ ਕੋਲੇ ਪਹਿਲਾਂ ਹੀ ਇਹ ਕੁਛ ਸੀਗਾ। ਸਾਰੀ ਗੱਲ ਕਰਦੇ ਆਪਾਂ ਕਿ ਇਹਨਾਂ ਦਾ ਪਿਛੋਕੜ, ਇਹਨਾਂ ਦਾ ਪਿਛੋਕੜ ਆ ਯੂਪੀ ਦਾ। ਯੂਪੀ 'ਚ ਇਹਨਾਂ ਨੇ ਇੱਕ ਕੰਪਨੀ ਬਣਾਈ ਸੀ ਉੱਨੀ ਸੌ ਪੰਜ ਦੇ ਵਿੱਚ, ਕਿਉਂਕਿ ਸਾਰੇ ਹੀ ਇਹ ਜਾਣਦੇ ਆ ਕਿ ਵਿਕਰਮਜੀਤ ਮਜੀਠੀਏ ਦਾ ਜਿਹੜਾ ਪੜਦਾਦਾ ਸਤਿਆਜੀਤ ਸਿੰਘ ਮਜੀਠੀਏ ਦਾ ਦਾਦਾ ਜਿਹੜਾ ਸੁੰਦਰ ਸਿੰਘ ਮਜੀਠੀਆ, ਉਹ ਸ਼੍ਰੋਮਣੀ ਕਮੇਟੀ ਦਾ ਪਹਿਲਾ ਪ੍ਰਧਾਨ ਬਣਿਆ ਸੀ। ਲੋਕ ਉਦੋਂ ਹੀ ਸਮਝਣ ਲੱਗੇ ਕਿ ਬਹੁਤ ਜ਼ਿਆਦਾ ਧਾਰਮਿਕ ਪਰਿਵਾਰ ਹੋਵੇਗਾ, ਪਰ ਉਦੋਂ ਉੱਨੀ ਸੌ ਜਦੋਂ ਇਹ ਉੱਨੀ ਸੌ ਉੱਨੀ ਚ ਸ਼ੁਰੂਆਤ ਹੋਈ ਆ, ਉਦੋਂ ਜਿਹੜਾ ਭਾਰਤ ਆਜ਼ਾਦ ਨਹੀਂ ਸੀ, ਭਾਰਤ ਦੇ ਉੱਤੇ ਅੰਗਰੇਜ਼ਾਂ ਦਾ ਰਾਜ ਸੀ, ਤੇ ਉਦੋਂ ਕੋਈ ਵੀ ਵੋਟਾਂ ਨਹੀਂ ਪਈਆਂ ਸੀ ਸ਼੍ਰੋਮਣੀ ਕਮੇਟੀ ਦੀਆਂ। ਉਹ ਇਲੈਕਟਡ ਪ੍ਰਧਾਨ ਨਹੀਂ ਸੀ, ਉਹ ਸਿਲੈਕਟਡ ਪ੍ਰਧਾਨ ਸੀ, ਤੇ ਸਿਲੈਕਟ ਬੰਦਾ ਉਹਨੂੰ ਕਰਦਾ ਜਿਹੜਾ ਉਹਨਾਂ ਦਾ ਵਫਾਦਾਰ ਹੋਵੇ। ਆਪਾਂ ਸਮਝਦੇ ਹਾਂ ਭਗਵੰਤ ਮਾਨ ਵੀ ਆਪਦੀਆਂ ਸਪੀਚਾਂ 'ਚ ਕਹਿੰਦਾ ਕਿ ਜਨਰਲ ਡਾਇਰ ਨੇ ਜਦੋਂ ਜਲਿਆਂ ਵਾਲੇ ਬਾਗ ਦੇ ਉੱਤੇ ਖੂਨੀ ਖੇਡ ਖੇਡੀ, ਉਦੋਂ ਬਾਅਦ ਜਿਹੜੀਆਂ ਰੋਟੀਆਂ ਉਹ ਵਿਕਰਮਜੀਤ ਮਜੀਠੀਏ ਦੇ ਪਰਿਵਾਰ ਨੇ ਉਹਨੂੰ ਖਵਾਈਆਂ, ਡਿਨਰ ਕੀਤਾ ਕਿ ਤੁਸੀਂ ਬਹੁਤ ਚੰਗਾ ਕੰਮ ਕੀਤਾ। ਉਹ ਤਾਂ ਸ਼ਰੇਆਮ ਸਟੇਜਾਂ ਤੇ ਕਹਿੰਦਾ। ਹੁਣ ਆਪਾਂ ਗੱਲ ਕਰਦੇ ਹਾਂ ਮਜੀਠੀਏ ਦਾ ਬੈਕਗ੍ਰਾਉਂਡ। ਉੱਨੀ ਸੌ ਪੰਜ ਚ ਇਹਨਾਂ ਨੇ ਸਰਾਇਆ ਲਿਮਟਿਡ ਇੱਕ ਕੰਪਨੀ ਬਣਾਈ ਜਿਹਦਾ ਦਿਵਾਲੀਆ ਨਿਕਲ ਗਿਆ। ਪਹਿਲਾਂ ਕਾਰੋਬਾਰ 'ਚ ਜਿਵੇਂ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਉਹ ਜਿਹੜਾ ਕਾਰੋਬਾਰ ਇਹਨਾਂ ਦਾ ਡਿੱਗ ਪਿਆ।
ਤੇ ਇਹਨਾਂ ਦਾ ਇੱਕ ਸੈਨਿਕ ਫਾਰਮ ਹਾਊਸ ਸੀਗਾ ਦਿੱਲੀ ਦੇ ਵਿੱਚ, ਉਹ ਇਹਨਾਂ ਦਾ ਬੈਂਕ ਨੇ ਲੋਨ ਉਹਦੇ ਤੇ ਘਰ ਦੇ ਉੱਤੇ ਲਿਆ ਤੇ ਬੈਂਕ ਨੇ ਆਖਰ ਦੇ ਵਿੱਚ ਉਹਦੀ ਨਿਲਾਮੀ ਕਰਾ ਦਿੱਤੀ। ਸਮਝਦੇ ਆ ਤੁਸੀਂ, ਨਿਲਾਮੀ ਕਰਾ ਦਿੱਤੀ, ਘਰ ਵੀ ਕੋਲੋਂ ਗਿਆ, ਹੋਰ ਵੀ ਕੋਈ ਜਾਇਦਾਦ ਨਹੀਂ ਕੋਲੇ ਰਹੀ, ਇੱਕ ਵੀ ਏਕੜ ਪੈਲੀ ਦਾ ਨਹੀਂ ਇਹਨਾਂ ਦੇ ਕੋਲੇ ਰਿਹਾ। ਤੇ ਪਰਿਵਾਰ ਦਿੱਲੀ ਦੇ ਵਿੱਚ ਇੱਕ ਨਿਜ਼ਾਮੂਦੀਨ ਆ, ਉੱਥੇ ਚਾਰ ਮਰਲੇ ਦੇ ਘਰ ਦੇ ਵਿੱਚ ਕਿਰਾਏ ਤੇ ਰਹਿਣ ਲਈ ਮਜਬੂਰ ਹੋ ਗਿਆ। ਜਿਹੜਾ ਹੇਠਾਂ ਮਕਾਨ ਮਾਲਕ ਰਹਿੰਦਾ ਸੀ ਉਹ ਸਾਰਾ ਘਰ ਨਹੀਂ ਇਹਨਾਂ ਕੋਲੇ, ਉੱਪਰ ਦੇ ਪੋਰਸ਼ਨ ਦੇ ਵਿੱਚ ਮਜੀਠੀਆ ਪਰਿਵਾਰ ਰਹਿੰਦਾ ਸੀ। ਫੇਰ ਇਹਨਾਂ ਦੇ ਦਿਨ ਕਦੋਂ ਫਿਰੇ? ਦਿਨ ਇਹਨਾਂ ਦੇ ਫਿਰੇ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਬਿਕਰਮਜੀਤ ਮਜੀਠੀਆ ਕੈਬਨਿਟ ਮੰਤਰੀ ਬਣ ਗਿਆ ਤੇ ਇਹਦੇ ਕੋਲੇ ਸੋਲਰ ਐਨਰਜੀ ਜਿਹੜਾ ਮਹਿਕਮਾ, ਜਿਵੇਂ ਸੋਲਰ ਸਿਸਟਮ ਲੱਗਦੇ ਆ, ਉਹ ਮਹਿਕਮਾ ਆ ਗਿਆ ਇਹਨਾਂ ਦੇ ਕੋਲੇ। ਤੇ ਫੇਰ ਚੱਲ ਸੋ ਚੱਲ, ਆਪਾਂ ਨੂੰ ਪਤਾ ਕੀ ਕੀ ਇਲਜ਼ਾਮ ਲੱਗੇ। ਰੇਤਾ ਦਾ ਪੰਜ ਸੱਤ ਸੌ ਕਰੋੜ ਰੁਪਈਆ ਉਹ ਆਂਦੇ ਮਜੀਠੀਏ ਦੇ ਕੋਲ ਹੀ ਜਾਂਦਾ ਸੀ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲੱਗੇ। ਜਿਹੜਾ ਹੁਣ ਕੇਸ ਬਣਾਇਆ ਨਾ ਆਮਦਨ ਤੋਂ ਵੱਧ ਜਾਇਦਾਦ ਦਾ, ਉਹੀ ਆ। ਇਹ ਗੱਲਾਂ ਅਸੀਂ ਆਪਦੇ ਕੋਲੋਂ ਨਹੀਂ ਕਹਿ ਰਹੇ, ਇਹ ਗੱਲਾਂ ਕਹੀਆਂ ਮਨਦੀਪ ਸਿੰਘ ਮੰਨਾ ਅੰਮ੍ਰਿਤਸਰ ਵਾਲਾ, ਉਹਨੇ ਠੋਕ ਠੋਕ ਕੇ ਚੈਨਲਾਂ ਦੇ ਉੱਤੇ ਆ ਕੇ ਗੱਲਾਂ ਕਹੀਆਂ ਕਿ ਆਹ ਕੁਛ ਸੀ, ਜੇ ਨਹੀਂ ਸੀ ਤੇ ਉਹਦੇ ਉੱਤੇ ਉਹ ਕਹਿੰਦਾ ਵੀ ਮੈਨੂੰ ਕੋਈ ਕਹਿ ਦੇ ਤੇ ਮੈਂ ਉਸ ਘਰ ਦੇ ਅੱਗੇ ਵੀ ਲੈ ਜਾਊਂਗਾ ਜਿੱਥੇ ਮਜੀਠੀਆ ਪਰਿਵਾਰ ਰਹਿੰਦਾ ਰਿਹਾ। ਹੁਣ ਇਹਦੇ 'ਚ ਸੱਚ ਕੀ ਆ ਤੇ ਝੂਠ ਕੀ ਆ, ਇਹ ਵਿਜੀਲੈਂਸ ਨੇ ਤੈਅ ਕਰਨਾ ਜਾਂ ਲੋਕਾਂ ਨੇ ਤੈਅ ਕਰਨਾ, ਕਿਉਂਕਿ ਪੱਖ ਦੋਵੇਂ ਪਾਸੋਂ ਹੀ ਆ ਗਿਆ। ਦੂਜਾ ਪੱਖ ਅਸੀਂ ਤੁਹਾਨੂੰ ਦੱਸਤਾ ਕਿ ਦੂਜਾ ਪੱਖ ਕਹਿੰਦਾ ਕਿ ਕਿਰਾਏ ਦੇ ਘਰ ਤੋਂ ਇਹ ਉੱਠੇ ਆ। ਨਵਜੋਤ ਸਿੱਧੂ ਵੀ ਸੁਣਿਆ ਹੋਵੇਗਾ ਤੁਸੀਂ, ਉਹ ਕਹਿੰਦਾ ਹੁੰਦਾ ਸੀ ਕਿ ਇਹਨਾਂ ਕੋਲੇ ਇੱਕ ਹਰੀ ਕੁਆਇਲਸ, ਹਰੀ ਕੁਆਇਲਸ ਦਾ ਜ਼ਿਕਰ ਕਰਦਾ ਤੇ ਇੱਕ ਛੂਪ ਆਂਹਦਾ ਹੁੰਦਾ ਸੀ ਕਿ ਮਜੀਠੀਆ ਕਹਿੰਦਾ ਸੀ ਭਾਜੀ ਛੂਪ ਪੀਓਗੇ ਛੂਪ। ਇਹਦਾ ਬੜਾ ਮਜ਼ਾਕ ਉਡਾਉਂਦਾ ਹੁੰਦਾ ਸੀਗਾ ਨਵਜੋਤ ਸਿੰਘ ਸਿੱਧੂ। ਹੁਣ ਭਾਵੇਂ ਉਹ ਰਾਜਨੀਤਿਕ ਤੌਰ ਤੇ ਇੰਨਾ ਸਰਗਰਮ ਨਹੀਂਗਾ, ਮਜੀਠੀਆ ਕੇਸ ਤੇ ਵੀ ਉਹ ਖੁੱਲ੍ਹ ਕੇ ਨਹੀਂ ਬੋਲਿਆ, ਪਰ ਕੋਈ ਟਾਈਮ ਸੀ ਜਦੋਂ ਇਹਨਾਂ ਦੋਵਾਂ ਦੀ ਪੂਰੀ ਖੜਕਦੀ ਹੁੰਦੀ ਸੀ।